ਆਬਾਦੀ ਵੱਧ ਗਈ ਹੈ, ਇਹਦਾ ਕੀ ਕਾਰਨ ਹੈ? ਕੁਝ ਦੱਸ ਸਕਦੇ ਹੋ ਕੀ ਕਾਰਨ ਹੈ? ਕਿਉਂਕਿ ਇਤਨੀ ਵੱਧ ਗਈ ਹੈ, ਜਿਸ ਢੰਗ ਨਾਲ ਖੋਜ ਕਰਦੇ ਹਾਂ ਉਹ ਤੇ ਸਾਡੇ ਸਾਹਮਣੇ ਆਈ ਹੈ। ਧਰਮ ਕੀ ਕਹਿੰਦਾ ਹੈ? ਧਾਰਮਿਕ ਵਿਚਾਰਧਾਰਾ ਕੀ ਹੈ? ਇਤਨੀ ਆਬਾਦੀ ਕਿਉਂ ਵੱਧ ਗਈ? ਮੈਂ ਇੱਕ ਨੁਕਤਾ ਨਿਗਾਹ ਉਹਨਾਂ ਦੇ ਸਾਹਮਣੇ ਰੱਖਿਆ ਸੀ, ਸ਼ਾਇਦ ਪਤਾ ਨਹੀਂ ਤੁਸੀਂ ਸਹਿਮਤ ਹੋਵੋ ਜਾਂ ਨਾ, ਕਿ ਪ੍ਰਾਚੀਨ ਸਮੇਂ ਜਦ ਕੋਈ ਮਰਦਾ ਸੀ ਤਾਂ ਫਿਰ ਹੋਰ ਹੋਰ ਖੰਡਾਂ ਵਿੱਚ ਹੋ ਜਾਂਦਾ ਸੀ, ਬ੍ਰਹਮੰਡਾਂ ਵਿੱਚ ਅਲੱਗ-ਅਲੱਗ ਮੰਡਲ ਨੇ। ਜਹਾਂ ਜਹਾਂ ਧਰੂ ਨਾਰਦ ਟੇਕੇ ਨੈਕ ਟਿਕਾਓ ਮੋਏ। ਵੀ ਜਿੱਥੇ ਨਾਰਦ ਤੇ ਧਰੂ ਟਿਕਿਆ ਹੈ, ਨਾਮਦੇਵ ਕਹਿੰਦੇ ਮੈਨੂੰ ਉੱਥੇ ਹੀ ਟਿਕਾ, ਮੈਂ ਉੱਥੋਂ ਦਾ ਵਾਸੀ ਬਣਨਾ ਚਾਹੁੰਦਾ, ਮੈਂ ਉੱਥੇ ਰਹਿਣਾ ਚਾਹੁੰਦਾ। ਜਨਮ ਸਾਖੀ ਨੂੰ ਪੜ੍ਹੀਏ ਤੇ ਮਰਦਾਨਾ ਪੁੱਛਦਾ ਹੈ, ਪਾਤਸ਼ਾਹ ਆਪਾਂ ਹੁਣ ਕਿੱਥੇ ਆ ਗਏ ਹਾਂ? ਤੇ ਸਾਹਿਬ ਕਹਿੰਦੇ ਨੇ ਅਸੀਂ ਚੰਦਰਲੋਕ ਦੇ ਚ ਆ ਗਏ ਹਾਂ, ਚੰਦਰਮਾ ਹੈ, ਚੰਨ ਹੈ, ਇਹ ਧਰੁਵ ਮੰਡਲ ਹੈ। ਸਵੇਰੇ ਸਵੇਰੇ ਜਿਹੜਾ ਤਾਰਾ ਚਮਕਦਾ ਹੈ ਨਾ, ਮਰਦਾਨਾ ਪੁੱਛਦਾ ਪਾਤਸ਼ਾਹ ਹੁਣ ਕਿੱਥੇ ਆ ਗਏ ਹਾਂ? ਸਾਹਿਬ ਕਹਿੰਦੇ ਹੁਣ ਆਪਾਂ ਧਰੁਵ ਮੰਡਲ ਵਿੱਚ ਆ ਗਏ ਹਾਂ। ਜਿਸ ਦਿਨ ਸਾਇੰਸਦਾਨਾਂ ਨੇ ਆਪਣੇ ਕਦਮ ਚੰਦਰਮਾ ਤੇ ਰੱਖੇ ਤੇ ਉਹਨਾਂ ਨੇ ਦੱਸ ਦਿੱਤਾ ਉੱਥੇ ਹਵਾ ਵੀ ਕੋਈ ਨਹੀਂ, ਆਕਸੀਜਨ ਨਹੀਂ ਹੈ, ਪਾਣੀ ਨਹੀਂ ਹੈ। ਲਿਹਾਜ਼ਾ ਚੰਦਰਮਾ ਦੇ ਸੰਬੰਧ ਵਿੱਚ ਜਿਤਨੀਆਂ ਧਾਰਮਿਕ ਕਹਾਣੀਆਂ ਨੇ ਗਲਤ ਨੇ। ਤਾਂ ਜਨਮ ਸਾਖੀ ਦੀਆਂ ਇਹ ਕਹਾਣੀਆਂ, ਉਪਨਿਸ਼ਦਾਂ ਦੀਆਂ ਕਹਾਣੀਆਂ, ਪੁਰਾਣਾਂ ਦੀਆਂ ਸਾਖੀਆਂ ਸੁਣਾਉਣ ਲੱਗਿਆਂ ਬ੍ਰਾਹਮਣ ਜਨ ਗੁਣੀ ਗਿਆਨੀ ਸੰਕੋਚ ਕਰਨ ਲੱਗ ਪਏ ਵੀ ਬਾਬਾ ਚੰਦਰਮਾ ਤੇ ਗਿਆ, ਫਲਾਣਾ ਰਿਸ਼ੀ ਚੰਦਰਮਾ ਤੇ ਗਿਆ, ਧਰੁਵ ਮੰਡਲ ਦੇ ਚ ਗਿਆ। ਚੁੱਪ ਕਰ ਗਏ, ਕਿਉਂਕਿ ਸਬੂਤ ਮੁਹੱਈਆ ਹੋ ਗਿਆ, ਉੱਥੇ ਪਾਣੀ ਨਹੀਂ, ਉੱਥੇ ਆਕਸੀਜਨ ਨਹੀਂ ਹੈ, ਉੱਥੇ ਹਵਾ ਨਹੀਂ ਹੈ, ਲਿਹਾਜ਼ਾ ਮਨੁੱਖ ਦੇ ਉੱਥੇ ਜੀਵਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਔਰ ਉੱਥੇ ਕੋਈ ਮਨੁੱਖ ਮਿਲਿਆ ਵੀ ਨਹੀਂ। ਪਰ ਸਾਰੇ ਧਰਮ ਗ੍ਰੰਥਾਂ ਵਿੱਚ ਇਹ ਕਹਾਣੀਆਂ ਨੇ, ਇਹ ਕਥਾਵਾਂ ਨੇ। ਪੁੱਛ ਕੀਤੀ ਮੈਥੋਂ ਵੀ ਵੀ ਇਹ ਕਹਾਣੀਆਂ ਫਿਰ ਸੁਣਾਓਗੇ ਜਿਹੜੀਆਂ ਜਨਮ ਸਾਖੀ ਦੇ ਚ ਨੇ ਜਾਂ ਧਰਮ ਗ੍ਰੰਥਾਂ ਦੇ ਚ ਹੈ? ਮੈਂ ਕਿਹਾ ਸੁਣਾਵਾਂਗਾ, ਔਰ ਇਹ ਕਹਾਣੀਆਂ ਸੱਚੀਆਂ ਨੇ। ਉਹ ਇੰਜ ਹੱਸੇ ਸਨ ਜਿਵੇਂ ਕੋਈ